ਕੀ ਹੋਇਆ ਨੱਚਣਾ ਇਸ ਦੀਆਂ ਆ ਗਿਆ ਘੋੜੇ ਤੇ। ਸਾਧ ਸੰਗਤ ਜੀਓ, ਜਿੰਨਾ ਚਿਰ ਕਿਸੇ ਕੌਮ ਦਾ ਇੱਕ ਆਗੂ ਤੋਂ ਵੱਧ ਜਾਣ ਨਾ, ਓਨਾ ਚਿਰ ਉਹਨੇ ਘਰਾਂ
ਕੋਈ ਪਿੰਡੀ ਮਰ ਬੈਠੀ, ਕੋਈ ਭੈਣੀ ਮਰ ਬੈਠੀ। ਵਿਛੋੜਿਆ ਗਿਆ ਹੈ ਜੀ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲਦਾ ਲੱਗ ਪਿਆ ਹੈ ਖਾਲਸਾ ਜੀ।
ਬੂਟਾ ਸਿੱਖੀ ਦਾ
ਇਹ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ
ਸਮਾਂ ਆਉਣਾ। ਸਾਧ ਸੰਗਤ ਜੀ ਰਾਮਗੜ੍ਹੀਆ, ਜਿਨ੍ਹਾਂ ਦਾ ਅੱਜ ਆਪਾਂ ਸਾਰੀਆਂ ਸੰਗਤਾਂ ਜਨਮ ਦਿਹਾੜਾ ਮਨਾ ਰਹੇ। ਗਿਆਨੀ ਜੀ ਉਹਨਾਂ ਨੇ ਹੁਕਮ ਕੀਤਾ ਸੀ ਕਿ ਸੰਗਤਾਂ ਦੇ ਨਾਲ ਜ਼ਰੂਰ ਰਾਮਗੜ੍ਹੀਆ ਸਾਹਿਬ ਦੇ ਜੀਵਨ ਦੇ ਉੱਪਰ ਪੰਛੀ ਝਾਤ ਪਾਉਣ ਦਾ ਯਤਨ ਕਰਿਓ। ਸਾਧ ਸੰਗਤ, ਇਹ ਮਰਦਾਂ ਦੀਆਂ ਬਾਤਾਂ ਹੋਇਆ ਕਰਦੀਆਂ।
ਆਪਾਂ ਕਿੰਨੀ ਵੀ ਕੋਸ਼ਿਸ਼ ਕਰ ਲਈਏ, ਉਹਨਾਂ ਦੇ ਜੀਵਨ ਨੂੰ ਸੰਪੂਰਨ ਰੂਪ ਵਿੱਚ ਗੁਰੂ ਕਾ ਸੰਗਤਾਂ ਨੂੰ ਨਹੀਂ ਜੇ ਸਰਵਣ ਕਰਵਾ।
ਆਪਣਾ ਨਾਮ?
ਮੇਰਾ ਨਾਮ ਕਿਰਤਪਾਲ ਸਿੰਘ ਹੈ ਜੀ।
ਅੱਜ ਜੀ ਇਹ ਸੇਵਾ ਕੀਤੀ ਜਾ ਰਹੀ ਬੱਸ ਦੀ।
ਹਾਂਜੀ, ਇਹ ਸੇਵਾ ਸਾਡੇ ਸ਼੍ਰੀ ਸੱਤਿਆ ਸਾਈਂ ਸੇਵਾ ਸਮਿਤੀ ਪੰਜਾਬ ਅੰਮ੍ਰਿਤਸਰ ਤੋਂ। ਇਹ ਸਾਡੀ ਬੱਸ ਸਾਡੇ ਮੇਨ ਆਸ਼ਰਮ ਪੁੱਟਾਪਰਤੀ ਬੰਗਲੌਰ ਦੇ ਆਂਧਰਾ ਪ੍ਰਦੇਸ਼ ਦੇ ਵਿੱਚ ਹੈਗਾ ਤੇ ਉੱਥੋਂ ਸਾਨੂੰ ਇਹ ਬੱਸ ਡੋਨੇਟ ਹੋਈ ਹੈ। ਇਹ ਬੱਸ ਦੀ ਕੀਮਤ ਲਗਭਗ 1 ਕਰੋੜ ਤੇ 25 ਲੱਖ ਰੁਪਏ ਦੇ ਲਾਗਤ ਨਾਲ ਇਹ ਤਿਆਰ ਹੋਈ ਬੱਸ ਹੈ। ਇਹ ਬੱਸ ਇੱਕ ਮੋਬਾਈਲ ਬੱਸ ਕਹਿੰਦੇ ਨੇ ਇਹਨੂੰ, ਜਿਹੜਾ ਕਿ ਚੱਲਦਾ ਫਿਰਦਾ ਇੱਕ ਹੋਸਪਿਟਲ ਹੈ, ਅੱਖਾਂ ਦਾ ਹੋਸਪਿਟਲ। ਇਹਦੇ ਵਿੱਚ ਹਰ ਤਰ੍ਹਾਂ ਦੀ ਟੈਕਨੀਕ, USA ਦੀ ਟੈਕਨੀਕ ਨਾਲ ਲੈਸ ਬੱਸ ਹੈਗੀ ਹੈ। ਇਹਦੇ ਵਿੱਚ ਸਾਰੀਆਂ ਮਸ਼ੀਨਾਂ, ਵਧੀਆ ਮਸ਼ੀਨਾਂ ਨੇ, ਬਾਹਰ ਦੀ ਮਸ਼ੀਨਾਂ, ਸਾਰਾ ਆਈਸ ਚੈੱਕਅਪ ਇਹਦੇ ਵਿੱਚ ਹੋਏਗਾ। ਅਸੀਂ ਇਹਦੇ ਵਿੱਚ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਆਈਸ ਕੈਂਪ ਲਗਾਵਾਂਗੇ, ਜਿਹਦੇ ਵਿੱਚ ਬਿਲਕੁਲ ਨਿਸ਼ੁਲਕ, ਕੋਈ ਪਰਚੀ ਨਹੀਂ, ਕੋਈ ਦਵਾਈਆਂ ਦੀ ਫੀਸ ਨਹੀਂ, ਕੋਈ ਬਾਅਦ ਚੋਂ ਕੋਈ ਬਾਈ ਚਾਂਸ ਕਿਸੇ ਦਾ ਆਪਰੇਸ਼ਨ ਵੀ ਨਿਕਲਦਾ, ਉਹ ਵੀ ਆਪਰੇਸ਼ਨ ਬਿਲਕੁਲ ਫ੍ਰੀ ਕੀਤਾ ਜਾਵੇਗਾ।
ਕਿੰਨਾ ਸਟਾਫ ਰਹੇਗਾ ਇਹਦੇ ਵਿੱਚ ਹਰ ਸਮੇਂ?
ਇਹਦੇ ਵਿੱਚ ਡਾਕਟਰ ਦੀ ਟੀਮ, 6 ਤੋਂ 7 ਡਾਕਟਰ ਰਹਿਣਗੇ, ਦੋ ਰਿਸੈਪਸ਼ਨ ਵਾਲੇ ਰਹਿਣਗੇ, ਬਾਕੀ ਚਾਰ ਤੋਂ ਪੰਜ ਸਾਡੇ ਸੇਵਾਦਾਰ ਐਕਸਟਰਾ ਨਾਲ ਰਹਿਣਗੇ।
ਕਿੰਨੇ ਸਮੇਂ ਤੋਂ ਕਿੰਨੇ ਸਮੇਂ ਤੱਕ ਚੱਲੇਗੀ?
ਇਹ ਲਗਾਤਾਰ ਹੀ ਚੱਲੇਗੀ ਜੀ। ਹੁਣ ਪੰਜਾਬ ਵਿੱਚ ਜਦੋਂ ਜਦੋਂ ਸਾਡੀ ਸੰਸਥਾ ਕੈਂਪ ਲਗਾਏਗੀ, ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ, ਕਿਸੇ ਪਿੰਡ ਦੇ ਵਿੱਚ, ਇਹ ਲਗਾਤਾਰ ਬੱਸ ਚੱਲਦੀ ਰਹੇਗੀ ਜੀ।
ਜਦੋਂ ਕਿਸੇ ਜ਼ਿਲ੍ਹੇ ਜਾਂ ਪਿੰਡ 'ਚ ਜਾਏਗੀ, ਕੋਈ ਉੱਥੇ ਜਾ ਕੇ ਦੱਸਿਆ ਵੀ ਜਾਏਗਾ ਕੋਈ ਇਹਨਾਂ ਦਾ ਤੁਹਾਡੇ ਵੱਲੋਂ?
ਹਾਂਜੀ, ਜਦੋਂ ਕਿਸੇ ਪਿੰਡ ਵਿੱਚ ਜਾਂ ਜ਼ਿਲ੍ਹੇ ਵਿੱਚ ਜਾਂ ਕਿਸੇ ਸ਼ਹਿਰ ਵਿੱਚ ਲੱਗੇ, ਉੱਥੇ ਮੰਦਿਰ ਗੁਰਦੁਆਰੇ ਵਿੱਚ ਜਾ ਕੇ ਅਨਾਉਂਸਮੈਂਟ ਕੀਤੀ ਜਾਏਗੀ। 15 ਤੋਂ 20 ਦਿਨ ਪਹਿਲੇ ਦੱਸ ਦਿੱਤਾ ਜਾਏਗਾ, ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਅਰੇਂਜਮੈਂਟ ਕਰਕੇ ਕੈਂਪ ਲਗਾਵਾਂਗੇ।
ਟਾਈਮਿੰਗ ਕੀ ਹੋਏਗੀ?
ਟਾਈਮਿੰਗ ਇਹਦੀ ਫਿਰ 9 ਵਜੇ ਤੋਂ ਲੈ ਕੇ 3 ਵਜੇ ਤੱਕ ਸਾਡਾ ਕੈਂਪ ਚੱਲਿਆ ਕਰੇਗਾ ਜੀ।
ਕੀ ਲੱਗਦਾ ਕਿ ਮਹੀਨੇ ਦੇ ਵਿੱਚ ਕਿੰਨੇ ਕੁ ਜਗ੍ਹਾ ਤੇ ਤੁਸੀਂ ਕਰ ਸਕਦੇ, ਕਿੰਨੇ ਲੋਕਾਂ ਦੀ ਜਿਹੜੇ ਕਿ ਅੱਖਾਂ ਨੂੰ ਚੈੱਕ?
ਇਸ ਬੱਸ ਆਉਣ ਤੋਂ ਪਹਿਲੇ ਅਸੀਂ ਲਗਭਗ 28 ਕੈਂਪ ਲਗਾ ਚੁੱਕੇ ਹਾਂ, ਜਿਹਦੇ ਕਿ ਵਿੱਚ ਅਸੀਂ 100 ਤੋਂ 120 ਮੈਂਬਰ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਜਿਹਦੇ ਵਿੱਚੋਂ 15 ਤੋਂ 20 ਸਾਡੇ ਆਪਰੇਸ਼ਨ ਨਿਕਲਦੇ ਨੇ। ਇਸੇ ਹਿਸਾਬ ਨਾਲ ਅਸੀਂ ਜੇ ਮਹੀਨੇ ਵਿੱਚ ਹਰ ਹਫਤੇ ਕੈਂਪ ਇੱਕ ਲਗਾਈਏ ਤੇ ਚਾਰ ਸਾਡੇ ਕੈਂਪ ਲੱਗਦੇ ਨੇ ਮਹੀਨੇ ਦੇ ਵਿੱਚ, ਤੇ 400 ਤੋਂ 500 ਪੇਸ਼ੈਂਟ ਹੋ ਜਾਂਦਾ ਨੇ। 400 500 ਪੇਸ਼ੈਂਟ ਦੇ ਵਿੱਚੋਂ ਸਾਡੇ 50 ਤੋਂ 60 ਆਪਰੇਸ਼ਨ ਨਿਕਲਦੇ ਨੇ।
ਜਿਹੜਾ ਅੱਜ ਦਾ ਪ੍ਰੋਗਰਾਮ ਤੁਸੀਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਰੱਖਿਆ, ਇਹ ਸ਼ੁਰੂਆਤ ਇਹ ਕਿਵੇਂ ਕਰ ਰਹੇ ਹੋ? ਇੱਥੋਂ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਅਰਦਾਸ
ਇਹ ਪੰਜਾਬ ਦੇ ਵਿੱਚ ਦੱਸ ਰਿਹਾ, ਬੱਸ ਸਾਨੂੰ ਮਿਲੀ ਆ ਸੇਵਾ ਕਰਨ ਦੇ ਲਈ। ਇਹ ਸੇਵਾ ਕਰਨ ਦੀ ਬੱਸ ਸਾਨੂੰ ਇਸ ਲਈ ਮਿਲੀ, ਅਸੀਂ ਬਹੁਤ ਸਾਰੇ ਕੈਂਪ ਲਗਾ ਰਹੇ ਸੀਗੇ। ਸਾਡੀ ਸੇਵਾ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਇਸ ਚੀਜ਼ ਸਾਡੀ ਸੁਸਾਇਟੀ ਨੇ ਸਾਨੂੰ ਇਹ ਬੱਸ ਤਿਆਰ ਕਰਕੇ ਦਿੱਤੀ ਹੈ। ਤੇ ਇਹ ਬੱਸ ਅਸੀਂ ਸ੍ਰੀ ਹਰਿਮੰਦਰ ਸਾਹਿਬ ਤੋਂ ਮੱਥਾ ਟੇਕਣ ਤੋਂ ਬਾਅਦ ਪਰਮਾਤਮਾ ਦੇ ਅੱਗੇ ਸ੍ਰੀ ਗੁਰੂ ਰਾਮਦਾਸ ਜੀ ਦੇ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਅੱਗੇ ਚੱਲਾਂਗੇ।
ਆਪਣਾ ਨਾਮ?
ਮੇਰਾ ਨਾਮ ਸਰਦਾਰ ਮਨਿੰਦਰ ਸਿੰਘ ਹੈ ਜੀ। ਮੈਂ ਸੱਤਿਆ ਸਾਈਂ ਸੇਵਾ ਸੰਗਠਨ ਤੋਂ ਆਇਆ ਹਾਂ, ਰਿਪਰੈਜ਼ੈਂਟ ਕਰਦਾ ਹਾਂ। ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਇੱਕ ਬਹੁਤ ਭਾਗਿਆਂ ਵਾਲਾ ਦਿਨ ਆ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਮੈਡੀਕਲ ਵੈਨ ਘੁਮਾਵਾਂਗੇ। ਇਹਦੇ ਅੱਖਾਂ ਦੇ ਰਿਲੇਟਡ ਜਿੰਨੀ ਵੀ ਪ੍ਰੋਬਲਮਸ ਆ, ਜਿੰਨੇ ਵੀ ਚੈੱਕਅਪ ਆ, ਇਹਦੇ ਹੋਣਗੇ। ਤਾਂ ਉਹ ਤੋਂ ਬਾਅਦ ਸਾਡਾ ਪ੍ਰਯਾਸ ਆ ਕਿ ਅਸੀਂ ਕੈਟਰੈਕਟ ਦੇ ਜਾਂ ਹੋਰ ਜਿੰਨੇ ਵੀ ਆਪਰੇਸ਼ਨ ਕਰ ਸਕੀਏ, ਪੂਰੇ ਸਟੇਟ ਦੇ ਵਿੱਚ ਟੋਟਲੀ ਫ੍ਰੀ ਕਰੀਏ। ਇਹ ਬਿਲਕੁਲ ਫ੍ਰੀ ਸੇਵਾ ਆ। ਸੱਤਿਆ ਸਾਈਂ ਸੇਵਾ ਸੰਗਠਨ ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ।
ਤਾਂ ਸਾਡੇ ਇੰਡੀਆ ਦੇ ਵਿੱਚ ਤਕਰੀਬਨ 3000 ਸੈਂਟਰਸ ਹੈਗੇ ਆ। ਪੰਜਾਬ ਦੇ ਵਿੱਚ ਸਾਡੇ 12 ਸੈਂਟਰਸ ਆ, 12 ਡਿਸਟ੍ਰਿਕਟਸ ਦੇ ਵਿੱਚ ਅਸੀਂ ਐਕਟਿਵ ਆ, 45 ਸੈਂਟਰ ਆ ਸਾਡੇ। ਤਾਂ ਅਸੀਂ ਇਹ ਵੈਨ ਨੂੰ ਪੂਰੇ ਸਟੇਟ ਦੇ ਵਿੱਚ ਘੁਮਾਵਾਂਗੇ। ਮੇਰੇ ਨਾਲ ਸੱਤਿਆ ਸਾਈਂ ਸੇਵਾ ਸੰਗਠਨ ਦੇ ਸਾਰੇ ਸੀਨੀਅਰ ਡਿਸਟ੍ਰਿਕਟ ਪ੍ਰੈਜ਼ੀਡੈਂਟਸ, ਟਰਸਟੀਜ਼ ਤਾਂ ਦੂਜੇ ਮੈਂਬਰ ਆਏ ਹੋਏ ਆ। ਤਾਂ ਨਾਲ ਸਾਡੇ ਨਾਲ ਸ਼੍ਰੀ ਸੱਤਿਆ ਸਾਈਂ ਆਯੁਰਵੈਦਿਕ ਕਾਲਜ ਜਿਹੜਾ ਮੋਗੇ ਦੇ ਵਿੱਚ ਆ, ਉਹਨਾਂ ਦੇ ਪ੍ਰਿੰਸੀਪਲ ਮਿਸਟਰ ਸਿੰਗਲਾ ਸਾਹਿਬ, ਡਾਕਟਰ ਸਿੰਗਲਾ ਸਾਹਿਬ ਵੀ ਆਏ ਹੋਏ ਆ। ਤਾਂ ਸਾਡੇ ਮੈਡੀਕਲ ਕੋਆਰਡੀਨੇਟਰ ਇੱਕ ਬੜੇ ਮਸ਼ਹੂਰ ਡਾਕਟਰ ਅਬੋਹਰ ਤੋਂ ਆ, ਡਾਕਟਰ ਵਿਨੋਦਪਾਲ ਸੇਠੀ, ਉਹ ਇਹਦੇ ਇੰਚਾਰਜ ਹੋਣਗੇ। ਤਾਂ ਉਹ ਸਾਨੂੰ ਦੱਸਣਗੇ ਕਿ ਮੈਡੀਕਲ ਟਰਮੀਨੋਲੋਜੀ ਦੇ ਵਿੱਚ ਅਸੀਂ ਕੀ ਕੁਝ ਕਰਨ ਜਾ ਰਹੇ ਹਾਂ। ਡਾਕਟਰ ਸੇਠੀ ਸਾਹਿਬ।
ਆ ਜਿਹੜੀ ਹਾਂ, ਮੈਂ ਡਾਕਟਰ ਵਿਨੋਦਪਾਲ ਸੇਠੀ, ਮੈਡੀਕਲ ਕੋਆਰਡੀਨੇਟਰ, ਸ਼੍ਰੀ ਸੱਤਿਆ ਸਾਈਂ ਆਰਗੇਨਾਈਜੇਸ਼ਨ ਪੰਜਾਬ।
ਨਾਮ ਦੱਸੋ।
ਆ ਜਿਹੜੀ ਤੁਸੀਂ ਪਿੱਛੇ ਵੱਡੀ ਸਾਰੀ ਵੈਨ ਦੇਖ ਰਹੇ ਹੋ, ਇਹਦਾ ਨਾਮ ਅਸੀਂ ਦਿੱਤਾ ਹੈ ਸ਼੍ਰੀ ਸੱਤਿਆ ਸਾਈਂ ਨੇਤਰ ਮਿੱਤਰ ਮੋਬਾਈਲ ਕਲੀਨਿਕ। ਇਹਦੇ 'ਚ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅੱਖਾਂ ਦਾ ਚੈੱਕਅਪ ਫ੍ਰੀ ਕਰਾਂਗੇ। ਇੱਕ ਜਿਹੜੀ ਵੈਨ ਹੈ, ਇਹ ਪ੍ਰਸ਼ਾਂਤੀ ਟਰਸਟ ਅਮਰੀਕਾ, USA ਵੱਲੋਂ ਦਾਨ ਦਿੱਤੀ ਗਈ ਹੈ। ਇਹਦੇ ਸਟੇਟ ਆਫ the art, ਅੱਜ ਬੜੀਆਂ ਆਧੁਨਿਕ ਮਸ਼ੀਨਾਂ, ਜਿਵੇਂ ਕਿ ਸਲਿਟ ਲੈਂਪ, ਆਟੋ ਰਿਫਰੈਕਟੋਮੀਟਰ, ਆਪੇ ਅੱਖਾਂ ਟੈਸਟ ਕਰਨ ਵਾਲਾ, ਫੰਡਲ ਕੈਮਰਾ, ਲੇਟੈਸਟ ਇਕਵਿਪਮੈਂਟ, ਜਿਹੜਾ ਕਿ ਕਿਸੇ ਕਾਰਪੋਰੇਟ ਹਸਪੀਟਲ ਦੇ ਵੱਡੇ ਤੋਂ ਵੱਡੇ ਆਈ ਕਲੀਨਿਕ ਵਿੱਚ ਹੈ, ਉਹ ਸਾਰਾ ਇਕਵਿਪਮੈਂਟ ਇਹਦੇ ਅੰਦਰ ਹੈ। ਔਰ ਇਹਦਾ ਜਿਹੜਾ ਏਮ ਹੈ, ਉਹ ਅਸੀਂ ਗਰੀਬ ਜਿਹੜੇ ਡਿਜ਼ਰਵਿੰਗ ਪਾਪੂਲੇਸ਼ਨ ਹੈ, ਉਹਨਾਂ ਤੱਕ ਅਸੀਂ ਪਹੁੰਚਣਾ ਚਾਹੁੰਦੇ ਹਾਂ। ਮਾਰਜਨਲਾਈਜ਼ ਜਿਹਨੂੰ ਕਹਿੰਦੇ ਆ, ਪਿੰਡਾਂ ਦੇ ਵਿੱਚ ਜਾ ਕਰਕੇ। ਸ਼ਹਿਰਾਂ 'ਚ ਲੋਕਾਂ ਨੂੰ ਫੈਸਿਲਿਟੀ ਹੈ, ਅਸੀਂ ਪਿੰਡਾਂ 'ਚ ਜਾ ਕੇ ਮਾਰਜਨਲਾਈਜ਼, ਅੰਡਰ ਸਰਵਡ ਜਿਹਨੂੰ ਅਸੀਂ ਕਹਿੰਦੇ ਆ, ਜਿਨ੍ਹਾਂ ਤੱਕ ਇੰਨੀਆਂ ਸਹੂਲਤਾਂ ਨਹੀਂ ਪਹੁੰਚੀਆਂ, ਉਹਨਾਂ ਤੱਕ ਪਹੁੰਚ ਕੇ ਅਸੀਂ ਮੈਡੀਕਲ ਚੈੱਕਅਪ ਕਰਾਂਗੇ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਹਰ ਜ਼ਿਲ੍ਹੇ ਦੇ ਵਿੱਚੋਂ ਓਪਥੈਲਮੋਲੋਜਿਸਟ, ਆਈ ਸਰਜਨਸ ਨੇ ਆਪਣੀਆਂ ਸੇਵਾ ਦੇਣ ਲਈ ਸਾਨੂੰ ਹਾਮੀ ਭਰੀ ਹੈ। ਉਹ ਹਰ ਸੈਂਟਰ ਵਿੱਚ ਕੁਆਲੀਫਾਈਡ ਓਪਥੈਲਮੋਲੋਜਿਸਟ, ਆਈ ਸਰਜਨ ਹੈ, ਉਹ ਚੈੱਕਅਪ ਕਰਨਗੇ ਅੱਖਾਂ ਦਾ, ਸਲਿਟ ਲੈਂਪ ਨਾਲ, ਫੰਡਸ ਕੈਮਰਾ ਨਾਲ ਅੱਖਾਂ ਟੈਸਟ ਕਰਨਗੇ, ਨੰਬਰ ਵੀ ਦੇਣਗੇ। ਜਿੰਨੀਆਂ ਵੀ ਦਵਾਈਆਂ, ਆਈ ਡ੍ਰੌਪਸ ਹੈ, ਭਾਵੇਂ ਟੈਬਲੇਟਸ ਹੈ, ਔਰ ਸ਼੍ਰੀ ਸੱਤਿਆ ਸਾਈਂ ਸੇਵਾ ਆਰਗੇਨਾਈਜੇਸ਼ਨ ਵੱਲੋਂ ਫ੍ਰੀ ਦਿੱਤੀਆਂ ਜਾਣਗੀਆਂ। ਔਰ ਚੈੱਕਅਪ ਕਰਨ ਤੋਂ ਬਾਅਦ ਮੰਨ ਲਓ ਕਿਸੇ ਨੂੰ ਆਪਰੇਸ਼ਨ ਦੀ ਲੋੜ ਹੈ ਤੇ ਸਾਡੀ ਜਿਹੜੀ ਸੰਸਥਾ ਹੈ, ਉਹ ਆਪਰੇਸ਼ਨ ਦੇ ਵਾਸਤੇ ਵੀ ਉਹਦਾ ਖਰਚਾ ਉਠਾਏਗੀ, ਆਪਣੇ ਲੈਵਲ ਤੇ ਇਹ ਸਾਰਾ ਖਰਚਾ ਕਰੇਗੀ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਪਿੰਡਾਂ ਪਿੰਡਾਂ 'ਚ, ਦੂਰ ਦੂਰ ਵਿੱਚ ਜਾ ਕੇ, ਦੂਰ ਦਰਾਜ਼ ਦੇ ਇਲਾਕਿਆਂ 'ਚ ਜਾ ਕੇ ਅਸੀਂ ਇਹ ਸੇਵਾ ਜਿਹੜੀ ਹੈ ਉਹ ਪ੍ਰਦਾਨ ਕਰੀਏ। ਉਸ ਤੋਂ ਵੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਹਾਮੀ ਭਰੀ ਹੈ ਔਰ ਅਰਦਾਸ ਕਰਕੇ ਸਾਨੂੰ ਆਸ਼ੀਰਵਾਦ ਦੇਣਗੇ, ਬਲੈਸ ਕਰਨਗੇ, ਤਾਂ ਕਿ ਅਸੀਂ ਨਿਰਵਿਘਨ ਰੂਪ ਨਾਲ ਇਹ ਸੇਵਾ ਪੰਜਾਬ ਦੇ ਲੋਕਾਂ ਦੀ ਕਰ ਸਕੀਏ। ਇਹ ਵੈਨ ਇਸੇ ਲਈ ਇੱਥੇ ਹਰਿਮੰਦਰ ਸਾਹਿਬ ਵਿੱਚ ਆਈ ਹੈ ਕਿ ਅਰਦਾਸ ਕਰਕੇ ਅਸੀਂ ਆਸ਼ੀਰਵਾਦ ਲੈਣਾ ਚਾਹੁੰਦੇ ਹਾਂ। ਵਾਹਿਗੁਰੂ ਦਾ, ਪਰਮਾਤਮਾ ਦਾ ਆਸ਼ੀਰਵਾਦ ਮਿਲੇਗਾ ਸਾਨੂੰ ਔਰ ਅਸੀਂ ਉਹ ਆਸ਼ੀਰਵਾਦ ਦੇ ਨਾਲ ਹੀ ਤੇ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹ ਜਿਹੜੀ ਸੇਵਾ ਚੁੱਕਿਆ ਹੈ, ਜਿਹੜਾ ਅਸੀਂ ਟੀਚਾ, ਹਾਂ, ਇਹਨੂੰ ਪੂਰਾ ਕਰ ਸਕੀਏ, ਸੇਵਾ ਕਰ ਸਕੀਏ। Thank you very much.